ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA ਤੇ ਅੱਜ ਬਾਈ ਅਸੀਂ ਜਾ ਰਹੇ ਸੀਗੇ ਬਘਰੌਲ ਤੋਂ ਦਿੜਬੇ ਨੂੰ, ਤੇ ਬਘਰੌਲ ਨਾ ਸਾਨੂੰ ਇੱਕ ਸੜਕ ਦਾ ਇੱਕ ਛੋਟਾ ਜਿਹਾ ਨਾ ਟੁਕੜਾ ਮਿਲਿਆ, ਜਿਹੜਾ ਬਾਕੀ ਸਾਰੀ ਸੜਕ ਬਣੀ ਹੋਈ ਹੈ ਤੇ ਉਹ ਟੁਕੜਾ ਨਹੀਂ ਬਣਿਆ ਬਾਈ, ਸਾਨੂੰ ਪਤਾ ਨਹੀਂ ਵੀ ਉਹ ਕਿਉਂ ਹੈ।
ਬੋਲਣ ਹਾਂ, ਬੋਲੀ ਤਾਂ ਜਾ ਚਾਹੇ, ਕੋਈ ਚੱਕਰ ਨਹੀਂ ਹੈਗਾ।
ਤੇ ਜੇ ਕਿਸੇ ਨੂੰ ਪਤਾ ਪਲੀਜ਼ ਬਾਈ ਸਾਨੂੰ ਜ਼ਰੂਰ ਦੱਸਿਓ।
ਬੋਲਣ ਤਾਂ ਬਾਅਦ ਚ ਲਿਖਣਾ।
ਤੇ ਮੈਂ ਤੇ ਕਰਮਜੀਤ ਬਾਈ ਨੇ ਅੱਜ ਉਹਨੂੰ ਦੇਖਿਆ ਤੇ ਸਾਨੂੰ ਸਮਝ ਨਹੀਂ ਲੱਗੀ। ਸੋ ਜਿਹਨੂੰ ਪਤਾ ਵੀਰੇ ਜ਼ਰੂਰ ਦੱਸਿਓ। ਆਹ ਦੇਖੋ ਵੀਰੇ, ਆਹ ਉਰੇ ਆ ਕੇ ਪਤਾ ਨਹੀਂ ਤਾਂ ਬਜਰੀ ਮੁੱਕ ਗਈ ਬਾਈ ਠੇਕੇਦਾਰ ਕੋਲੇ ਜਾਂ ਲੁੱਕ ਮੁੱਕ ਗਈ, ਪਤਾ ਨਹੀਂ, ਕਿਉਂਕਿ ਇੱਥੋਂ ਜਿਹੜਾ ਰਸਤਾ ਬਾਈ ਉਹ ਕਮਾਲਪੁਰ ਨੂੰ ਜਾਂਦਾ ਅਤੇ ਇਹੀ ਬਘਰੌਲ ਦੀ ਉਹ ਸੜਕ ਹੈ, ਇਹ ਘੰਗਰੋਲੀ ਤੋਂ ਦਿੜਬੇ ਨੂੰ ਜਾਂਦੀ ਹੈ ਸਿੱਧੀ। ਇੱਕ ਤਾਂ ਇਹ ਉਰੇ ਜਾ ਕੇ ਮੰਨ ਲਓ ਆਹ ਦੇਖੋ ਆ ਇੰਨੀ ਜਗ੍ਹਾ ਪਤਾ ਨਹੀਂ ਕਿਉਂ ਬਾਈ ਹੈ ਨਾ ਬਜਰੀ ਮੁੱਕ ਗਈ ਜਾਂ ਕੀ ਚੱਕਰ ਹੈ, ਕੋਈ ਸਮਝ ਨਹੀਂ ਆਈ ਮੈਨੂੰ। ਕੋਈ ਇਹ ਨਹੀਂ ਹੈਗਾ ਹਰਿਆਣੇ ਪੰਜਾਬ ਦਾ ਕੋਈ ਰੌਲਾ ਵੀ ਹਰਿਆਣਾ ਪੰਜਾਬ ਹੈ, ਚਲੋ ਤਾਂ ਕਰਕੇ ਮੰਨ ਲਈਏ ਗੱਲ ਵੀ ਬਾਰਡਰ ਏਰੀਆ ਸੀ ਤਾਂ ਛੱਡ ਗਏ, ਉਹ ਵੀ ਪੰਜਾਬ ਹੈ, ਉਹ ਵੀ ਪੰਜਾਬ ਹੈ। ਅਗਲੀ ਗੱਲ ਇਹ ਆਉਂਦਾ ਸੰਗਰੂਰ 'ਚ ਹੈ ਪਿੰਡ, ਕਿਉਂਕਿ ਇਹ ਪੂਰੀ ਸੜਕ ਹੀ ਬਣੀ ਹੈ, ਪਤਾ ਨਹੀਂ ਤਾਂ ਇੱਥੇ ਬਾਈ ਇਹਨਾਂ ਕੋਲੇ ਬਜਰੀ ਮੁੱਕ ਗਈ, ਮੈਨੂੰ ਨਹੀਂ ਪਤਾ ਹੈ ਨਾ। ਜੇ ਕਿਸੇ ਬਾਈ ਨੂੰ ਪਤਾ ਪਲੀਜ਼ ਨਾ ਕਮੈਂਟ 'ਚ ਜ਼ਰੂਰ ਦੱਸਿਓ ਵੀ ਇੰਨੀ ਕੁ ਜਗ੍ਹਾ ਕਿਉਂ ਛੱਡੀ ਜਾ ਸਕਦੀ ਹੈ, ਕਿਉਂਕਿ ਇਹ ਪੰਜਾਹ ਕੁ ਮੀਟਰ ਦਾ ਏਰੀਆ ਜਿਹੜਾ ਇਹਨਾਂ ਨੇ ਐਂ ਛੱਡਿਆ। ਅਤੇ ਇੱਥੇ ਬਾਈ ਇਹ ਟੀ ਪੁਆਇੰਟ ਹੈ, ਗੁਰਦੁਆਰਾ ਸਾਹਿਬ ਨੂੰ ਵੀ ਇੱਥੋਂ ਮੁੜਦੇ ਹਾਂ, ਕਮਾਲਪੁਰ ਨੂੰ ਵੀ ਇੱਥੋਂ ਜਾਂਦੇ ਹਾਂ। ਦੇਖੋ ਇੱਥੋਂ ਜਿਹੜੀ ਸੜਕ ਆ ਨਾ ਉਹ ਕਮਾਲਪੁਰ ਨੂੰ ਜਾਂਦੀ ਹੈ। ਵੀ ਆਹ ਇੰਨੀ ਕੁ ਜਗ੍ਹਾ 'ਚ ਜਾ ਕੇ ਕੀ ਹੋਇਆ ਪਤਾ ਨਹੀਂ ਬਾਈ, ਬਜਰੀ ਮੁੱਕੀ ਹੈ ਜਾਂ ਠੇਕੇਦਾਰ ਕਿਵੇਂ ਸਾਈਨ ਹੋ ਗਏ, ਮੈਨੂੰ ਨਹੀਂ ਪਤਾ ਨਾ ਇਹ ਇੰਨੀ ਕੁ ਜਗ੍ਹਾ ਕਿਉਂ ਬਚੀ। ਜੇ ਕਿਸੇ ਵੀ ਵੀਰ ਭਾਈ ਨੂੰ ਪਤਾ ਤਾਂ ਪਲੀਜ਼ ਨਾ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇੱਕ ਜਾ ਕੇ ਅੱਗੇ ਵੀ ਹੈਗੀ ਆ ਸਫੀ, ਸ਼ਾਇਦ ਅਗਲਾ ਪਿੰਡ ਹੀ ਆ ਸਫੀਪੁਰ ਬਾਈ, ਉੱਥੇ ਵੀ ਸ਼ੁਰੂ 'ਚ ਜਾ ਕੇ ਪੁਲੀ ਦੇ ਕੋਲ ਟੁੱਟੀ ਹੋਈ ਹੈ ਇਹ ਹਾਲੇ, ਕਿਉਂਕਿ ਨਵੀਂ ਰੋਡ ਬਣੀ ਹੈ, ਉੱਥੋਂ ਵੀ ਟੁੱਟੀ ਹੋਈ ਸੀ। ਇਹ ਦੋ ਜਗ੍ਹਾ 'ਤੇ ਇਹ ਟੁੱਟੀ ਹੋਈ ਸੜਕ ਮਿਲੀ ਆ ਬਾਈ, ਆਹ ਤਾਂ ਇੰਨਾ ਪੀਸ ਬਣਿਆ ਹੀ ਨਹੀਂ। ਸੋ ਬਾਈ ਜਿਹਨੂੰ ਪਤਾ ਹੈ ਨਾ ਪਲੀਜ਼ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ ਵੀਰੇ, ਤਾਂ ਕਿ ਹੈ ਨਾ ਇਹ ਉੱਥੇ ਤੱਕ ਪਹੁੰਚ ਸਕੇ ਹੈ ਨਾ, ਸਰਕਾਰ ਨੂੰ ਵੀ ਪਤਾ ਲੱਗੇ ਵੀ ਇਹ ਕਿਉਂ ਛੱਡ ਦਿੰਦੇ ਨੇ। ਆਹ ਦੇਖੋ ਬਾਈ, ਇਹ ਇੰਨੀ ਕੁ ਇਹ ਸੜਕ ਛੱਡੀ ਹੋਈ ਹੈ। ਅਤੇ ਆਹ ਅੱਗੋਂ ਜਾ ਕੇ ਦੇਖੋ, ਇਹ ਇੱਥੇ ਹੀ ਇਹ ਬਿਲਕੁਲ ਸਾਹਮਣੇ ਸ਼ਮਸ਼ਾਨ ਘਾਟ ਹੈ। ਇੱਥੋਂ ਰਾਈਟ ਹੈਂਡ ਨੂੰ ਦੇਖੋ ਇਹ ਕਮਾਲਪੁਰ ਨੂੰ ਜਾ ਰਹੀ ਹੈ ਸਿੱਧੀ ਦਿੜਬੇ ਨੂੰ, ਅਤੇ ਖੱਬੇ ਹੱਥ ਵੀਰੇ ਗੁਰਦੁਆਰਾ ਸਾਹਿਬ ਹੈ ਦੇਖੋ। ਸੋ ਵੀਰ ਜੀ ਦੇਖੋ ਹੈ ਨਾ, ਉੱਥੇ ਗੁਰਦੁਆਰਾ ਸਾਹਿਬ ਨੂੰ ਵੀ ਜਾਂਦੀ ਹੈ ਸੜਕ, ਅਤੇ ਉਹ ਪੰਜਾਹ ਮੀਟਰ ਵਾਸਤੇ ਕੀ ਹੋ ਗਿਆ ਬਾਈ ਮੈਨੂੰ ਨਹੀਂ ਪਤਾ ਨਾ, ਤਾਂ ਕਿ ਬਾਈ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਯਾਰ ਸਰਕਾਰ ਤੱਕ ਪਹੁੰਚ ਸਕੇ ਹੈ ਨਾ।
ਬੋਲਣ ਹਾਂ, ਬੋਲੀ ਤਾਂ ਜਾ ਚਾਹੇ, ਕੋਈ ਚੱਕਰ ਨਹੀਂ ਹੈਗਾ।
ਇਹ ਇਹ ਹਰੇਕ ਜਗ੍ਹਾ ਹੀ ਹਰੇਕ ਸੜਕ ਦੀ ਇਹੀ ਹਾਲ ਹੀਲਾ ਹੋ ਗਿਆ ਵੀ ਥੋੜ੍ਹੀ ਜਿਹੀ ਸੜਕ ਛੱਡ ਜਾਂਦੇ ਨੇ, ਉਹਦੇ ਨਾਲ ਫਿਰ ਉਹ ਸਾਰੀ ਉਹ ਟੁੱਟ ਜਾਂਦੀ ਹੈ।
ਬੋਲਣ ਤਾਂ ਬਾਅਦ ਚ ਲਿਖਣਾ।
ਅਤੇ ਬਾਈ ਮੈਨੂੰ ਨਹੀਂ ਪਤਾ ਨਾ, ਪਲੀਜ਼ ਬਾਈ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰੋ, ਕਮੈਂਟ ਵੀ ਕਰੋ ਹੈ ਨਾ, ਤਾਂ ਕਿ ਸਰਕਾਰ ਤੱਕ ਪਹੁੰਚੇ ਅਤੇ ਆਪਾਂ ਨੂੰ ਵੀ ਪਤਾ ਲੱਗ ਸਕੇ ਯਾਰ ਜੇ ਕੋਈ ਛੱਡਦਾ ਇੱਕ ਸਫੀਪੁਰ ਜਾ ਕੇ ਆ, ਕਿਉਂਕਿ ਵੀਰੇ ਬਾਕੀ ਰੋਡ ਬਹੁਤ ਸੋਹਣਾ ਬਣ ਗਿਆ।
ਬੋਲਣ ਹਾਂ, ਬੋਲੀ ਤਾਂ ਜਾ ਚਾਹੇ, ਕੋਈ ਚੱਕਰ ਨਹੀਂ ਹੈਗਾ।
ਅਤੇ ਇਹਦੇ ਲਈ ਬੇਨਤੀ ਹੈ ਵੀਰੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਭਰਾਵੋ। ਅਤੇ ਫਿਰ ਮਿਲਦੇ ਹਾਂ ਆਪਾਂ ਕੋਈ ਨਵੀਂ ਅਪਡੇਟ ਨਾਲ, ਉਦੋਂ ਤੱਕ ਲਈ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ।
ਬੋਲਣ ਤਾਂ।